I need some.

I need ਤੁਸੀਂ ਬਿਜਾ ਦੇ ਦੁਨੀਆ ਮੇਰੇ ਮੂਰੇ ਟਿਕੀ ਬਿਜਾ ਦੇ ਦੁਨੀਆ ਮੇਰੇ ਮੂਰੇ ਟਿਕੀ ਬਿਜਾ ਦੇ ਦੁਨੀਆ ਮੇਰੇ ਮੂਰੇ ਟਿਕੀ ਕੀਰਤੀ ਵਖ ਕਢਣ ਲਈ ਤੁਸੀਂ ਸਾਡੇ ਵਿਚਾਰ ਪਹੁੰਚੇ ਇਸ ਤੀਆਂ ਦੀ ਰੌਣਕ ਨੂੰ ਵਧਾਇਆ ਆਪਣਾ ਅਸ਼ੀਰਵਾਦ ਦਿੱਤਾ ਤੇ ਸਾਡੇ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਆਈ ਤੁਹਾਡੇ ਆਉਣ ਦੇ ਨਾਲ ਟੋਟਲ ਕੇ ਗਿੱਧਾ ਨਹੀਂ ਹੋ ਪੈਦਾ ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਈ ਸਾਡੇ ਬਟਾਲੇ ਦੇ ਜਿੰਨੇ ਵੀ ਸਰੋਤੇ ਵੇਖ ਰਹੇ ਨੇ ਸਾਡੇ ਆਪਣੇ ਵੇਖ ਰਹੇ ਨੇ ਪੰਜਾਬ ਦੇ ਵੇਖ ਰਹੇ ਨੇ ਸਾਰਿਆਂ ਨੂੰ ਮਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਆ ਕਹਿੰਦੇ ਨੇ ਸਾਡੀ ਮਾਣ ਪੰਜਾਬਣ ਗਿੱਧਿਆਂ ਦੀ ਸ਼ਾਨ ਪੰਜਾਬ ਪਰ ਦੂਰੋ ਜਾਵੇ ਪਹਿਚਾੜੀ ਪੰਜਾਬਣ ਵੇਖੋ ਜੀ ਕੁੜੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਟਿੱਕੇ ਲਾਏ ਹੋਏ ਨੇ ਪੰਜਾਬੀ ਸੂਟ ਪਾਏ ਹੋਏ ਨੇ ਫੁਲਕਾਰੀਆਂ ਲਈਆਂ ਹੋਈਆਂ ਨੇ ਵੇਖੋ ਅਸੀਂ ਆਪਣੇ ਜਿਹੜੇ ਸਾਡੇ ਵੱਡੇ ਨੇ ਅਸੀਂ ਉਹਨਾਂ ਕੋਲ ਬੜਾ ਕੁਝ ਸਿੱਖਿਆ ਹੈ ਅਸੀਂ ਆਪਣੇ ਮਾਵਾ ਕੋਲ ਬੜਾ ਕੁਝ ਸਿੱਖਿਆ ਹੈ ਮੈਂ ਆਪਣੀ ਸੱਸ ਮਾਂ ਕੋਲ ਬਹੁਤ ਕੁਝ ਸਿੱਖਿਆ ਹੈ ਜੀ ਕਹਿੰਦੇ ਆ ਜੀ ਵੱਧਦੀ ਹੋਈ ਉਮਰ ਜਿਹੜੀ ਨਾ ਆਪਣੇ ਨਾਲ ਬਹੁਤ ਕੋਸਮੈਟੀ ਲਈ ਜਾਂਦੀ ਹੈ ਸਾਡਾ ਬਚਪਨ ਜਵਾਨੀ غرੂਰ ਬੇਫਿਕਰੀ ਵਾਲੇ ਪਲ ਪਤਾ ਹੀ ਨਹੀਂ ਲੱਗਦਾ ਜੀ ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਕਦੋਂ ਸਾਨੂੰ ਸਭ ਕੁਝ ਸਹਿਣਾ ਆ ਜਾਂਦਾ ਹੈ ਅੱਲਣ ਪੁਨੇ ਤਾਂ ਤੇ ਪਤਾ ਨਹੀਂ ਲੱਗਦਾ ਕਿੱਥੇ ਲੈ ਜਾਂਦੀ ਹੈ ਵੱਧਦੀ ਹੋਈ ਉਮਰ ਹੈ ਨਾ ਜ਼ਿੰਮੇਵਾਰੀਆਂ ਨਾਲ ਇਹੋ ਜੀ ਸਾਂਝ ਪੈ ਜਾਂਦੀ ਜਿਹੜੀ ਮਰਦੇ ਦਮ ਤੱਕ ਨਹੀਂ ਮੁੱਕਦੀ ਹੈਗੀ ਵਾਅ ਬਰੋਲੇ ਵਾਂਗੂ ਉੱਡਣ ਵਾਲਾ ਬੰਦਾ ਵੇਖੋ ਜੀ ਆਪਣੇ ਆਪ ਨੂੰ ਸੰਭਾਲਣ ਲਈ ਵੀ ਅਸਮਰਥ ਹੋ ਜਾਂਦਾ ਹੈ ਨਾ ਪਿੰਜਰੇ ਦੇ ਵਿੱਚ ਕੈਦ ਪੰਛੀ ਵਾਂਗੂ ਆਪਣੇ ਆਖਰੀ ਜਿਹੜੇ ਪਲ ਗੁਜ਼ਾਰਦਾ ਹੈ ਇਸ ਕਰਕੇ ਸਾਨੂੰ ਜਿਹੜੀ ਆਪਣੀ ਜ਼ਿੰਦਗੀ ਹੈ ਨਾ ਇਹਦੇ ਛੋਟੇ ਛੋਟੇ ਪਲਾਂ ਨੂੰ ਇੰਜੋਏ ਕਰਕੇ گزارਣਾ ਚਾਹੀਦਾ ਹੈ ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਹੋਰ ਜ਼ਿਆਦਾ ਪਰਫੁੱਲਤ ਕਰਨਾ ਚਾਹੀਦਾ ਹੈ ਐਮਐਲਏ ਸਾਹਿਬ ਜੀ ਤੇ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿੱਥੇ ਵੀ ਸਾਨੂੰ ਪੰਜਾਬੀ ਵਿਰਸੇ ਵਾਸਤੇ ਅੱਗੇ ਆਉਣਾ ਪਵੇ ਅਸੀਂ ਹਮੇਸ਼ਾ ਵੱਧ ਛੱਡ ਕੇ ਅੱਗੇ ਆਵਾਂਗੇ ਬਹੁਤ ਕੀਤਾ ਜੀ ਬੋਲੀ ਕਿਹੜੀ ਸਹੀ ਲੱਗੀ ਤੁਹਾਨੂੰ ਜਿੱਤ ਤੁਸੀਂ ਕਿਹਾ ਬਾਰੀਆਂ ਬੋਲੀਆਂ ਵਧੀਆ ਜੀ ਬੋਲੀ ਅਸੀਂ ਕੋਈ ਵੀ ਨਹੀਂ ਮਾੜੀ ਕਹਿ ਸਕਦੇ ਸਾਰੀਆਂ ਬੋਲੀਆਂ ਵਧੀਆ ਨੇ ਸਾਡੇ ਪੰਜਾਬੀ ਕਲਚਰ ਨੂੰ ਦਰਸਾਉਂਦੀਆਂ ਨੇ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਔਰ ਸਾਰੀ ਸਰਕਾਰ ਦੇ ਨੁਮਾਇੰਦੇ ਇਸ ਗੱਲ ਤੇ ਵਿਸ਼ੇਸ਼ ਧਿਆਨ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਜਿਵੇਂ ਕਿ ਖੇਡਾਂ ਦੇ ਵੱਲ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਔਰ ਇਸ ਤਰ੍ਹਾਂ ਦੇ ਸਾਡੇ ਜਿਹੜੇ ਸੱਭਿਆਚਾਰਕ ਮੇਲੇ ਆ ਉਹਨਾਂ ਨੂੰ ਮੁੜ ਜੀਵਿਤ ਕਰਨ ਲਈ ਸਾਰੇ ਹੀ ਜਿਹੜੇ ਸਾਡੇ ਅਗਾਵਧੂ ਵਿਚਾਰਾਂ ਵਾਲੇ ਸਾਡੇ ਪਰਿਵਾਰ ਦੇ ਸਦਸਿਆਂ ਨੂੰ ਚਾਹੁੰਦੇ ਆ ਕਿ ਅਸੀਂ ਅਮੀਰ ਵਿਰਾਸਤ ਨੂੰ ਅੱਗੇ ਪੇਜੀਏ ਲੈ ਕੇ ਜਾਈਏ ਬੱਚਿਆਂ ਨੂੰ ਉਹਨਾਂ ਇਤਿਹਾਸ ਰਣਾ ਲੋਨਾ ਮੇਲਿਆਂ ਨਾਲ ਜਾਗਰੂ ਕਰਾਈਏ ਔਰ ਜਾਣੂ ਕਰਾਈਏ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ ਔਰ ਇਸ ਨੂੰ ਅੱਗੇ ਵਧਾਉਣ ਲਈ ਇਹੀ ਇੱਕ ਜ਼ਰੀਆ ਹੈ ਕਿ ਅਸੀਂ ਇਨਾਂ ਤਿਉਹਾਰਾਂ ਨੂੰ ਇਨਾਂ ਮੇਲਿਆਂ ਨੂੰ ਇੰਨੀ ਇੰਨੀ ਹੀ ਉਤਸ਼ਾਹ ਨਾਲ ਜੋਸ਼ ਨਾਲ ਮਨਾਈਏ ਔਰ ਬੱਚਿਆਂ ਨੂੰ ਵੀ ਉਹਨਾਂ ਦੇ ਅੰਦਰ ਇਸ ਭਾਵਨਾ ਨੂੰ ਪੈਦਾ ਕਰੀਏ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨਸ ਨੂੰ ਇਨਾਂ ਜਿਹੜੀਆਂ ਸਾਡੀ ਅਮੀਰ ਵਿਰਾਸਤ ਹੈ ਸੰਸਕ੍ਰਿਤੀਆਂ ਨੂੰ ਅੱਗੇ ਬਹੁਤ ਹੀ ਵਧੀਆ ਪ੍ਰੋਗਰਾਮ ਸੀ ਗਿੱਧੇ ਪੰਗੜੇ ਬੋਲੀਆਂ ਬਹੁਤ ਹੀ ਵਧੀਆ ਸ਼ਾਨਦਾਰ ਸੀਗਾ ਔਰ ਵਿਸ਼ੇਸ਼ ਪੇਸ਼ਕਾਰੀ ਸੀ ਸਾਡੇ ਕਲਾਕਾਰਾਂ ਦੀ ਔਰ ਬਹੁਤ ਅੱਛਾ ਲੱਗਿਆ ਬੜਾ ਇੰਜੋਏ ਕੀਤਾ ਲੱਗਦਾ ਨਹੀਂ ਅਸੀਂ ਜਿਹੜੇ ਫੁਲਕਾਰੀ ਫੁਲ ਨਜ਼ਾਰੇ ਸੀ ਸ਼ਕੀਰ ਫੁਲ ਨਜ਼ਾਰੇ ਸੀ ਇਤਨੀ ਕਿਹਦੇ ਜਿਹੜੇ ਤਿਹਾੜਾ ਜਾਂ ਪ੍ਰੋਗਰਾਮ ਨੇ ਉਹ ਇਨਕੀ ਚੰਗਾ ਬਿਲਕੁਲ ਜੀ ਸਗੀ ਫੁੱਲ ਮੈਡਮ ਨੇ ਟਿੱਕਾ ਲਾਇਆ ਹੋਇਆ ਹੈ ਪੀਪਲ ਪੱਤੀਆਂ ਪਾਈਆਂ ਹੋਈਆਂ ਤਾਂ ਇਹ ਸਾਰੀਆਂ ਸਾਡੇ ਜਿਹੜੀ ਪੁਰਾਣੀ ਕਲਚਰ ਆ ਉਹਨੂੰ ਰਿਵਾਈਵ ਕਰ ਰਿਆ ਔਰ ਸਾਡੇ ਅੰਦਰ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਫਿਰ ਤੋਂ ਯੂਜ਼ ਕਰੀਏ ਅੱਗੇ ਲੈ ਕੇ ਜਾਈਏ ਔਰ ਸਾਡੇ ਜਿਹੜੇ ਬੱਚੇ ਆ ਔਰ ਵਾਲੀ ਪੀੜ੍ਹੀ ਆ ਇਹਨਾਂ ਚੀਜ਼ਾਂ ਤੋਂ ਸਿੱਖੇ ਔਰ ਅੱਗੇ ਵੀ ਇਸੇ ਤਰ੍ਹਾਂ ਉਹ ਵੀ ਸਾਡੇ ਤੋਂ ਸਿੱਖ ਕੇ ਨੈਕਸਟ ਜਨਰੇਸ਼ਨਸ ਨੂੰ ਇਹ ਸਾਡੀ ਕਲਚਰ ਨੂੰ ਅੱਗੇ ਪਾਸ ਆਉਣਗੇ